श्री राम। हमारा लेंटर गिर गया था, इसलिए हम लोग ज़्यादा तंग हो गए थे और छत गिर गई थी हमारी, इसलिए हम सोनू पाजी की मदद से गए थे पंडोरी। हमारी मदद बाबा जी ने की थी, हमको आशीर्वाद मिला था बाबा जी का। और दा- पिंड लेल में हमारा प- पंड- मंदिर है, वहाँ भी हम जाते हैं, उसका भी धन्यवाद करते हैं। बहुत अच्छा है बाबा जी, तो हमारी मदद की है उन लोगों ने। तो हमारी छत गिर गई थी, छोटे छोटे बच्चे हैं, तो महाराज जी का हम बहुत बहुत धन्यवाद करते हैं।
ਰਿੰਕੂ ਮੇਰਾ ਨਾਂ ਆ, ਪਿੰਡ ਲੇਲ ਦਾ ਰਹਿਣ ਵਾਲਾ। ਬਰਸਾਤ ਦੀ ਘਟਨਾ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਹਾਲਾਤ ਸੀ, ਕੋਠੇ ਚੋਂਦੇ ਸੀ। ਅਸੀਂ ਸੋਨੂੰ ਪ੍ਰਧਾਨ ਨੂੰ ਆਖਿਆ, ਸੋਨੂੰ ਪ੍ਰਧਾਨ ਨੇ ਸਾਨੂੰ ਪੰਡੋਰੀ ਖੜਿਆ ਤੇ ਮਹਾਰਾਜ ਜੀ ਵੱਲੋਂ ਸਾਨੂੰ ਮਦਦ ਦਿੱਤੀ ਗਈ। ਉਹਦਾ ਧੰਨਵਾਦ ਕਰਦੇ ਹਾਂ ਪੰਡੋਰੀ ਦਾ। ਉਹ ਦਿਨ ਬਹੁਤ ਮਾੜੇ ਸੀਗੇ, ਜ਼ਿਆਦਾ ਖੁਸ਼।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਦਰਬਾਰ ਸ਼੍ਰੀ ਲੇਹਲ ਧਾਮ ਦੇ ਵਿੱਚ ਮਹਾਰਾਜ ਜੀ ਦੇ ਨਾਲ ਸੇਵਾ ਕਰਦੇ ਹਾਂ। ਕਾਫੀ ਲੰਮੇ ਸਮੇਂ ਤੋਂ ਅਸੀਂ ਮਹਾਰਾਜ ਦੇ ਨਾਲ ਸੇਵਾ ਕਰਦੇ ਹਾਂ। ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਇਹਨਾਂ ਦਾ ਜਿਹੜਾ ਲੈਂਟਰ ਦੀ ਸੇਵਾ ਸੀ, ਉਹ ਦਰਬਾਰ ਸ਼੍ਰੀ ਪੰਡੋਰੀ ਧਾਮ ਦੇ ਮਹਾਰਾਜ ਜੀ ਨੇ ਕੀਤੀ ਆ, ਕਿਉਂਕਿ ਇਹ ਪਰਿਵਾਰ ਨੇ ਮੇਰੇ ਤਿਕਾਂ ਪਹੁੰਚ ਕੀਤੀ ਤੇ ਮੈਨੂੰ ਕਹਿੰਦੇ ਕਿ ਦਰਬਾਰ ਦੇ ਵਿੱਚੋਂ ਸਾਨੂੰ ਕੋਈ ਮਾਲੀ ਸਹਾਇਤਾ ਜਿਹੜੀ ਆ, ਇਹਨਾਂ ਦੇ ਬਰਸਾਤਾਂ ਦੇ ਕਾਰਨ ਜਿਹੜਾ ਲੈਂਟਰ ਸੀ ਉਹ ਡਿੱਗ ਗਿਆ ਸੀ ਤੇ ਸਾਡੀ ਕੋਈ ਮਾਲੀ ਜਿਹੜੀ ਸਹਾਇਤਾ ਵਾ ਉਹ ਮਦਦ ਕਰਵਾਈ ਜਾਵੇ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਮਹਾਰਾਜ ਜੀ ਦੇ ਕੋਲ ਗਏ ਸੀ। ਮਹਾਰਾਜ ਜੀ ਨੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕੀ ਇਹਨਾਂ ਇਸ ਪਰਿਵਾਰ ਦੀ ਕੀਤੀ, ਜੋ ਕਿ ਮਹਾਰਾਜ ਜੀ ਨੇ ਪੂਰੀ ਸੇਵਾ ਲੈਂਟਰ ਤਿਕਾਂ ਜ਼ਿੰਮੇਵਾਰੀ ਚੁੱਕੀ ਸੀ, ਉਹ ਉਹਨਾਂ ਨੇ ਪਵਾ ਕੇ ਦਿੱਤਾ। ਇਸ ਪਰਿਵਾਰ ਦੇ ਸਿਰ ਦੇ ਉੱਪਰ ਛੱਤ ਜਿਹੜੀ ਉਹ ਪਵਾ ਕੇ ਦਿੱਤੀ ਹੈ।